ਦੋਸਤੋ, ਅੱਜ ਅਸੀਂ ਆਪਣੇ ਜੀਵਨ ਦੇ ਇੱਕ ਬਹੁਤ ਖਾਸ ਪਹਿਲੂ ਦੀ ਗੱਲ ਕਰਨ ਲੱਗੇ ਹਾਂ। ਇੱਕ ਐਸਾ ਪਹਿਲੂ ਕਿ ਜੇ ਅਸੀਂ ਉਸ ਤੇ ਚੰਗੀ ਤਰ੍ਹਾਂ ਵਿਚਾਰ ਕਰਕੇ ਉਸ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰ ਲਈਏ ਨਾ, ਤੇ ਸਾਡੇ ਜੀਵਨ ਦੀ ਨੁਹਾਰ ਹੀ ਬਦਲ ਸਕਦੀ ਹੈ, ਸਾਡਾ ਜੀਵਨ ਹੋਰ ਦਾ ਹੋਰ ਹੀ ਹੋ ਜਾਏ। ਤੇ ਦੋਸਤੋ, ਇਸ ਪਹਿਲੂ ਨੂੰ ਅਸੀਂ ਪੁਰਾਣੇ ਸਮੇਂ ਦੀ ਇੱਕ ਬੜੀ ਦਿਲਚਸਪ ਤੇ ਰੂਹ ਨੂੰ ਟੁੰਬ ਲੈਣ ਵਾਲੀ ਕਹਾਣੀ ਦੇ ਨਾਲ ਜੋੜ ਕੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਉਸ ਤੋਂ ਪਹਿਲਾਂ ਦੋਸਤੋ ਕਿ ਅਸੀਂ ਆਪਣੀ ਗੱਲਬਾਤ ਸ਼ੁਰੂ ਕਰੀਏ, ਤੁਸੀਂ ਸਾਡੇ ਚੈਨਲ Khaas Vichar ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਬਟਨ ਨੱਪ ਲਓ ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਵੀਡੀਓ ਪਾਈਏ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਅੱਜ ਦੀ ਕਹਾਣੀ ਇਸ ਤਰ੍ਹਾਂ ਵਾ ਕਿ ਪੁਰਾਣੇ ਸਮੇਂ ਵਿੱਚ ਇੱਕ ਆਜੜੀ ਜਿਹੜਾ ਹੁੰਦਾ ਨਾ, ਜਿਹੜਾ ਭੇਡਾਂ ਬੱਕਰੀਆਂ ਚਾਰਨ ਵਾਲਾ, ਉਹ ਇੱਕ ਪਹਾੜ ਦੇ ਉੱਤੇ ਰੋਜ਼ ਆਪਣੀਆਂ ਭੇਡਾਂ ਬੱਕਰੀਆਂ ਚਾਰਨ ਜਾਂਦਾ ਹੁੰਦਾ ਤੇ ਹਨੇਰਾ ਹੋਣ ਤੇ ਕਈ ਵਾਰੀ ਨਾ ਮਤਲਬ ਉੱਥੇ ਹੀ ਸੌਂ ਜਾਂਦਾ ਹੁੰਦਾ ਹੈ। ਉਹ ਉੱਥੋਂ ਜਗ੍ਹਾ ਦਾ ਚੰਗੀ ਤਰ੍ਹਾਂ ਬੜਾ ਵਾਕਫ ਸੀ ਤੇ ਉਹਦਾ ਰੋਜ਼ ਦਾ ਨੇਮ ਸੀ ਉੱਥੇ ਭੇਡਾਂ ਬੱਕਰੀਆਂ ਚਾਰਨਾ। ਤੇ ਜਿੱਦਣ ਵੀ ਹਨੇਰਾ ਹੋ ਜਾਣਾ, ਉਹਨੇ ਉਹ ਉੱਥੇ ਨਾ ਭੇਡਾਂ ਰੋਕਣ ਵਾਸਤੇ ਇੱਕ ਲੱਕੜਾਂ ਲਾ ਕੇ ਵਾੜਾ ਜਿਹਾ ਬਣਾਇਆ ਹੁੰਦਾ ਸੀ ਤੇ ਉਹਦੇ ਵਿੱਚ ਆਪਣੀਆਂ ਭੇਡਾਂ ਰੋਕ ਦਿੰਦਾ ਸੀ ਤੇ ਆਪ ਉੱਥੇ ਪੱਥਰਾਂ ਪੁੱਥਰਾਂ ਨੂੰ ਸਿੱਧੇ ਕਰਕੇ ਸਰ੍ਹਾਣਾ ਜਿਹਾ ਬਣਾ ਕੇ ਤੇ ਉੱਥੇ ਸੌਂ ਜਾਂਦਾ ਹੁੰਦਾ ਸੀ। ਸੋ ਦੋਸਤੋ, ਇਸੇ ਤਰ੍ਹਾਂ ਇੱਕ ਦਿਨ ਉਹਨੂੰ ਉੱਥੇ ਸ਼ਾਮ ਪੈ ਗਈ ਤੇ ਹਨੇਰਾ ਹੁੰਦਿਆਂ ਵੇਖ ਉਹਨੇ ਮਨ ਬਣਾਇਆ ਵੀ ਮੈਂ ਅੱਜ ਇੱਥੇ ਹੀ ਸੌਣਾ। ਉਹਨੇ ਕੀ ਕੀਤਾ ਵੀ ਆਪਣੀਆਂ ਭੇਡਾਂ ਬੱਕਰੀਆਂ ਜਿਹੜੀਆਂ ਸੀ ਨਾ, ਉਹਨਾਂ ਨੂੰ ਵਾੜੇ ਦੇ ਵਿੱਚ ਐਂ ਬੰਦ ਕਰਤਾ ਤੇ ਆਪ ਲਾਗੇ ਉਹ ਪੱਥਰ ਸਿੱਧੇ ਕਰਕੇ ਤੇ ਉੱਥੇ ਮਤਲਬ ਲੇਟ ਗਿਆ। ਉਹਨੂੰ ਨੀਂਦ ਆ ਗਈ। ਅੱਧੀ ਰਾਤ ਤੱਕ ਆਰਾਮ ਨਾਲ ਸੁੱਤਾ ਰਿਹਾ। ਬੜੀ ਉੱਥੇ ਸ਼ਾਂਤੀ, ਆਲੇ ਦੁਆਲੇ ਚੁੱਪਚਾਪ ਸੀ, ਐਂ ਕੋਈ ਆਵਾਜ਼ ਨਹੀਂ, ਕੁਛ ਨਹੀਂ। ਅੱਧੀ ਰਾਤ ਅਚਾਨਕ ਹੀ ਉਹਨੂੰ ਕਿਤੇ ਜਾਗ ਆ ਗਈ ਤੇ ਉੱਠ ਕੇ ਬੈਠ ਗਿਆ। ਤੇ ਦੋਸਤੋ, ਬਹਿ ਕੇ ਨਾ ਉਹ ਮਨ ਦੇ ਵਿੱਚ ਸੋਚਣ ਲੱਗਾ, ਉਹਦੇ ਮਨ 'ਚ ਵਿਚਾਰ ਆਉਣ ਲੱਗੇ, ਬੜੀ ਡੂੰਘੀ ਸੋਚ ਦੇ ਵਿੱਚ ਪੈ ਗਿਆ ਤੇ ਪਰਮਾਤਮਾ ਨਾਲ ਗੱਲਾਂ ਕਰਨ ਲੱਗਾ ਸੋਚਾਂ 'ਚ ਵੀ ਹੇ ਪਰਮਾਤਮਾ, ਸਾਡੀ ਸਾਰੀ ਉਮਰ ਇੱਦਾਂ ਗਰੀਬੀ 'ਚ ਭੇਡਾਂ ਚਾਰਦੇ ਲੰਘ ਜਾਣੀ ਜਾਂ ਅਸੀਂ ਵੀ ਕਦੀ ਅਮੀਰ ਹੋਵਾਂਗੇ? ਤੇ ਉਹ ਜਿੱਦਾਂ ਆਮ ਇਨਸਾਨ ਦੀ ਆਦਤ ਹੁੰਦੀ ਆ, ਥੱਲੇ ਉਹ ਪੱਥਰ ਜਿਹੇ ਵਾਂਗੂ ਮਤਲਬ ਫੜੇ ਤੇ ਉਹਨੂੰ ਲਾਗੇ ਨਦੀ ਵਗਦੀ ਉਹਦੇ ਵਿੱਚ ਸੁੱਟ ਦੇ। ਐਂ ਉਹ ਪੱਥਰ ਚੁੱਕੇ ਨਦੀ ਸੁੱਟਦੇ ਤੇ ਸੋਚਾਂ ਦੇ ਵਿੱਚ ਬੜੀਆਂ ਡੂੰਘੀਆਂ 'ਚ ਐਂ ਕਿਤੇ ਦਾ ਕਿਤੇ ਪਹੁੰਚਿਆ ਹੈ, ਪਰਮਾਤਮਾ ਨਾਲ ਗੱਲਾਂ ਕਰਨ ਡਿਆ। ਤੇ ਇੱਦਾਂ ਕਰਦਿਆਂ ਕਰਦਿਆਂ ਹੀ ਦੋਸਤੋ ਉਹਦੀ ਨਾ ਬਾਕੀ ਦੀ ਰਾਤ ਵੀ ਸਾਰੀ ਲੰਘ ਗਈ। ਤੇ ਜਦੋਂ ਹਨੇਰਾ ਹੋਇਆ ਨਾ, ਲੋ ਲੱਗਣ ਲੱਗੀ, ਤੇ ਉਹਨੇ ਵੇਖਿਆ ਵੀ ਜਿਹੜਾ ਉਹਦੇ ਹੱਥ 'ਚ ਪੱਥਰ ਸੀ ਨਾ, ਉਹ ਬੜਾ ਚਮਕਣ ਡਿਆ ਸੀ। ਜਿਹੜਾ ਉਹ ਸੁੱਟਣ ਡਿਆ ਸੀ ਨਾ ਨਦੀ ਦੇ ਵਿੱਚ, ਇੱਕ ਪੱਥਰ ਉਹਨੇ ਫੜਿਆ ਸੀ ਉਦੋਂ, ਉਹ ਬੜਾ ਚਮਕਦਾਰ ਸੀ। ਉਹਨੇ ਵੇਖਿਆ ਵੀ ਇਹ ਤੇ ਆਮ ਪੱਥਰ ਨਹੀਂ ਗਾ, ਇਹ ਕੋਈ ਖਾਸ ਚੀਜ਼ ਹੈ।
ਤੇ ਬੜਾ ਹੈਰਾਨ ਹੋਇਆ। ਤੇ ਅਸਲ ਦੇ ਵਿੱਚ ਦੋਸਤੋ, ਉਹ ਜਦੋਂ ਉਹਨੇ ਪੱਥਰ ਇੱਧਰ ਉੱਧਰ ਕੀਤੇ ਸੀ, ਉਹ ਹੇਠਾਂ ਕਿਤੇ ਹੀਰੇ ਜਵਾਹਰਾਤਾਂ ਦਾ ਖਜ਼ਾਨਾ ਸੀ, ਉਹ ਰਤਨ ਸਨ ਜਿਹੜੇ ਉੱਥੋਂ ਨਿਕਲੇ। ਤੇ ਜਿਹੜੇ ਸਾਰੀ ਰਾਤ ਉਹ ਹਨੇਰੇ ਦੇ ਵਿੱਚ ਮਤਲਬ ਉਹਨਾਂ ਨੂੰ ਪੱਥਰ ਸਮਝ ਕੇ ਤੇ ਇੱਕ ਇੱਕ ਕਰਕੇ ਉਹ ਸੁੱਟਦਾ ਰਿਹਾ, ਸਾਰੇ ਉਹਨੇ ਨਦੀ ਸੁੱਟ ਤੇ। ਤੇ ਜਦੋਂ ਉਹਨੂੰ ਪਤਾ ਲੱਗਾ, ਜਦੋਂ ਚਾਨਣ ਹੋਇਆ ਸੀ, ਉਦੋਂ ਕਿਤੇ ਇੱਕ ਦੋ ਹੀ ਰਹਿੰਦੇ ਸੀ ਜਾਂ ਉਹਦੇ ਹੱਥ ਵਿੱਚ ਹੀ ਜਿਹੜਾ ਇੱਕ ਦੋ ਹੋਰ ਹੋਣਗੇ। ਤੇ ਉਹਨੂੰ ਬੜਾ ਪਛਤਾਵਾ ਹੋਇਆ ਕਿ ਓਹੋ, ਮੈਂ ਅਮੀਰ ਬਣਨ ਦੀ ਸੋਚਣ ਡਿਆ ਤੇ ਖਜ਼ਾਨਾ ਤੇ ਮੇਰੇ ਕੋਲ ਪਿਆ ਸੀ, ਮੈਂ ਤੇ ਖਜ਼ਾਨੇ ਦੇ ਉੱਤੇ ਬੈਠਾ ਹਾਂ, ਹੀਰੇ ਜਵਾਹਰਾਤਾਂ ਦੇ ਖਜ਼ਾਨੇ ਤੇ, ਤੇ ਮੈਂ ਤਾਂ ਬੜਾ ਅਮੀਰ ਬਣ ਸਕਦਾ ਹਾਂ, ਪਰ ਮੈਂ ਖੁੰਝ ਗਿਆ, ਮੈਂ ਹਨੇਰੇ ਦੇ ਵਿੱਚ ਰਿਹਾ ਤੇ ਇੱਕ ਇੱਕ ਕਰਕੇ ਸਾਰੇ ਉਹ ਜਿਹੜੇ ਪੱਥਰ ਸਮਝ ਕੇ ਤੇ ਹੀਰੇ ਜਵਾਹਰਤ ਗਵਾ ਲਏ, ਬਹੁਤ ਪਛਤਾਇਆ। ਦੋਸਤੋ, ਇਸੇ ਤਰ੍ਹਾਂ ਹੀ ਅਸੀਂ ਵੀ ਪਰਮਾਤਮਾ ਨੇ ਜਿਹੜਾ ਸਾਨੂੰ ਸਾਹਾਂ ਰੂਪੀ ਖਜ਼ਾਨਾ ਦਿੱਤਾ, ਉਹਨੂੰ ਐਵੇਂ ਗਵਾ ਲੈਂਦੇ। ਅਸੀਂ ਵੈਸੇ ਇਹਨੂੰ ਖਜ਼ਾਨਾ ਕਦੀ ਸਮਝਦੇ ਹੀ ਨਹੀਂ ਆ, ਅਸੀਂ ਸਮਝਦੇ ਕਿ ਸਾਹ ਉਹ ਹੀ ਆ, ਆ ਗਏ ਤੇ ਚਲ ਗਏ। ਪਰ ਸੋਚੀਏ ਤੇ ਫਿਰ ਪਤਾ ਲੱਗਦਾ ਵੀ ਇਹ ਸਾਡੇ ਵਾਸਤੇ ਕਿੰਨੀ ਵੱਡੀ ਦੌਲਤ ਹੈ ਤੇ ਕਿੰਨਾ ਵੱਡਾ ਇਹ ਖਜ਼ਾਨਾ ਪੂੰਜੀ ਆ ਸਾਡੇ ਵਾਸਤੇ। ਜਦੋਂ ਬੰਦਾ ਮਰ ਜਾਂਦਾ ਨਾ, ਉਦੋਂ ਉਹਦੀ ਅੰਤਿਮ ਅਰਦਾਸ ਸਮੇਂ ਨਾ ਫਿਰ ਜਦੋਂ ਕਰਦੇ ਆ, ਉਦੋਂ ਆਂਹਦੇ ਆ ਵੀ ਜਿਹੜਾ ਪਰਮਾਤਮਾ ਤੂੰ ਇਸ ਮਨੁੱਖ ਨੂੰ ਸਾਹਾਂ ਦਾ ਖਜ਼ਾਨਾ ਦਿੱਤਾ, ਸਾਹਾਂ ਦੀ ਪੂੰਜੀ ਦਿੱਤੀ, ਉਹ ਭੋਗ ਕੇ ਚੱਲਿਆ। ਤੇ ਜੀਂਦੇ ਇਹਨੂੰ ਪਤਾ ਹੀ ਨਹੀਂ ਲੱਗਦਾ। ਤੇ ਜੇ ਪਤਾ ਲੱਗੇ ਵੀ ਤੇ ਉਦੋਂ ਲੱਗਦਾ ਵਾ ਕਿ ਜਦੋਂ ਇਹ ਮੌਤ ਵਾਲੇ ਬੈੱਡ ਤੇ ਹੁੰਦਾ, ਜਦੋਂ ਆਖਰੀ ਸਮਾਂ ਹੁੰਦਾ, ਉਦੋਂ ਉਹ ਆ ਜਿਹੜੀ ਵਾਂਗੂ ਇਹਦੇ ਹੱਥ 'ਚ ਵੀ, ਮਨੁੱਖ ਦੇ ਹੱਥ 'ਚ ਮਤਲਬ ਦੋ ਚਾਰ ਸਾਹ ਹੀ ਹੁੰਦੇ, ਬਾਕੀ ਤੇ ਇਹਨੇ ਸਾਰੇ ਉਹ ਐਵੇਂ ਹੀ ਇੱਕ ਇੱਕ ਕਰਕੇ ਇੱਧਰ ਉੱਧਰ ਦੇ ਕੰਮਾਂ 'ਚ, ਸੰਸਾਰਿਕ ਕੰਮਾਂ ਦੇ ਵਿੱਚ ਗਵਾ ਦਿੰਦਾ ਵਾ। ਦੁਨਿਆਵੀ ਸੁੱਖ ਲੈਣ ਵਾਸਤੇ ਇਹਦੀ ਇਨਸਾਨ ਦੀ ਭੱਜ ਦੌੜ ਹੀ ਨਹੀਂ ਮੁੱਕਦੀ। ਸਾਰਾ ਦਿਨ ਇੱਧਰ ਉੱਧਰ ਦੀਆਂ ਵੀ ਕਿਸੇ ਤਰ੍ਹਾਂ ਬਸ ਪੈਸੇ ਵੱਲ ਧਿਆਨ, ਮਾਇਆ ਵੱਲ ਧਿਆਨ ਬੜਾ ਜੁੜਿਆ ਹੁੰਦਾ। ਤੇ ਇਸ ਕਰਕੇ ਸਾਰੀ ਉਮਰ ਜਿਹੜੀ ਆ ਉਹ ਇੱਕ ਇੱਕ ਸਾਹ ਕਰਕੇ ਇੱਦਾਂ ਹੀ ਗੁਜ਼ਰਦੀ ਜਾਂਦੀ ਆ। ਪਰਮਾਤਮਾ ਨੇ ਸਾਨੂੰ ਭੇਜਿਆ ਵਾ ਕਿ ਚੰਗੇ ਕੰਮ ਕਰਨ ਵਾਸਤੇ ਅਸੀਂ ਇਸ ਦੁਨੀਆ ਦੇ ਉੱਤੇ ਆਪਣੇ ਲਈ ਬੜਾ ਚੰਗਾ ਕਰ ਸਕਦੇ ਹਾਂ ਕਈ ਤਰੀਕਿਆਂ ਨਾਲ, ਫਿਰ ਆਪਣੇ ਪਰਿਵਾਰ ਲਈ ਵਧੀਆ ਫਰਜ਼ ਨਿਭਾ ਸਕਦੇ ਹਾਂ, ਸਮਾਜ ਵਾਸਤੇ ਚੰਗਾ ਕਰ ਸਕਦੇ ਹਾਂ, ਸਮਾਜ ਦਾ ਭਲਾ ਕਰ ਸਕਦੇ ਹਾਂ, ਦੁਨੀਆ ਸਾਰੀ 'ਚ ਕੋਈ ਚੰਗਾ ਕੰਮ ਕਰਕੇ ਦਿਖਾ ਸਕਦੇ ਹਾਂ, ਪਰਮਾਤਮਾ ਦਾ ਨਾਮ ਜਪ ਸਕਦੇ ਹਾਂ, ਇਹਨਾਂ ਸਾਹਾਂ ਨੂੰ ਵਰਤਦੇ ਹਾਂ। ਤੇ ਪਰ ਅਸੀਂ ਸਾਰੇ ਸਾਹ ਜਿਹੜੇ ਆ ਉਹ ਉਹ ਆਜੜੀ ਵਾਂਗੂ ਬਸ ਨਾ ਸਮਝਦੇ ਆ, ਹਨੇਰੇ 'ਚ ਹੀ ਗੁਜ਼ਾਰ ਦਿੰਦੇ ਹਾਂ। ਜਦੋਂ ਚਾਨਣ ਹੁੰਦਾ ਸਾਨੂੰ ਵੀ, ਉਦੋਂ ਸਾਡੇ ਕੋਲ ਵੀ ਉਹੀ ਦੋ ਚਾਰ ਸਾਹ ਹੁੰਦੇ, ਉਦੋਂ ਪਛਤਾਇਆ ਫਿਰ ਹੋਣਾ ਹੀ ਕੁਛ ਨਹੀਂ। ਤੇ ਨਾ ਇਹ ਮੁੱਲ ਮਿਲ ਸਕਦੇ ਜਿੰਨੀਆਂ ਮਰਜ਼ੀ ਧਨ ਦੌਲਤਾਂ ਖਜ਼ਾਨੇ ਖਰਚ ਕਰ ਲਈਏ। ਸਿਕੰਦਰ ਜਦੋਂ ਭਾਰਤ ਨੂੰ ਜਿੱਤ ਕੇ ਵਾਪਸ ਚੱਲਿਆ ਸੀ ਨਾ, ਤੇ ਉਹਨੂੰ ਕੋਈ ਬਿਮਾਰੀ ਲੱਗ ਗਈ ਸੀ ਤੇ ਨਾਲ ਉਹਦੇ ਵੈਦ ਹਕੀਮ ਹੁੰਦੇ ਸੀ। ਉਹਦੇ ਵੈਦਾਂ ਨੇ ਉਹਨੂੰ ਮਤਲਬ ਸਾਰਾ ਚੰਗੀ ਤਰ੍ਹਾਂ ਚੈੱਕ ਕਰਕੇ ਤੇ ਉਹਨੂੰ ਦੱਸਤਾ ਵੀ ਤੇਰੇ ਕੋਲ ਉਮਰ ਉਮਰ ਜਿਹੜੀ ਹੈ ਨਾ ਹੁਣ ਬਹੁਤ ਥੋੜ੍ਹੀ ਰਹਿ ਗਈ ਹੈ, ਬਸ ਇੱਕ ਦੋ ਚਾਰ ਦਿਨਾਂ ਦੀ, ਤੇ ਤੇਰਾ ਵਾਪਸ ਜਾਣਾ ਬੜਾ ਔਖਾ।
ਤੇ ਸਿਕੰਦਰ ਨੇ ਬਹੁਤ ਉਹਨਾਂ ਅੱਗੇ ਤਰਲੇ ਕੀਤੇ ਵੀ ਮੇਰੀ ਸਾਰੀ ਲੁੱਟੀ ਹੋਈ ਜਿਹੜੀ ਧਨ ਦੌਲਤ ਆ, ਖਜ਼ਾਨੇ ਆ, ਜੋ ਕੁਛ ਵੀ ਆ ਲੈ ਲਓ, ਖਰਚ ਕਰ ਦਿਓ, ਪਰ ਮੇਰੀ ਉਮਰ ਥੋੜੀ ਦੋ ਚਾਰ ਦਿਨ ਜਿਹੜੀ ਵੱਧ ਜੇ, ਕਿਉਂਕਿ ਕਹਿੰਦਾ ਮੈਂ ਆਪਣੀ ਮਾਂ ਨਾਲ ਵਾਅਦਾ ਕਰਕੇ ਆਇਆ ਵੀ ਜਦੋਂ ਭਾਰਤ ਨੂੰ ਜਿੱਤ ਕੇ ਆਉਂਗਾ ਨਾ ਤੇ ਮੈਂ ਤੇਰੇ ਚਰਨ ਛੂਹੂੰਗਾ, ਤੇਰਾ ਆਸ਼ੀਰਵਾਦ ਲਊਂਗਾ। ਤੇ ਕਹਿੰਦਾ ਮੈਨੂੰ ਆਪਣੀ ਮਾਂ ਤੱਕ ਪਹੁੰਚਾ ਦਿਓ। ਦੋਸਤੋ, ਵੈਦਾਂ ਹਕੀਮਾਂ ਨੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਤਾ, ਪਰ ਕੋਈ ਕੁਛ ਨਹੀਂ ਕਰ ਸਕਿਆ। ਸਿਕੰਦਰ ਦੀ ਉਮਰ ਨਹੀਂ ਵਧੀ। ਤੇ ਏਦਾਂ ਹੀ ਰਾਹ ਦੇ ਵਿੱਚ ਜਦੋਂ ਸਮੁੰਦਰ ਦੇ ਵਿੱਚ ਫਿਰ ਸਮੁੰਦਰੀ ਜਹਾਜ਼ ਦੇ ਵਿੱਚ ਹੀ ਉਹਦੀ ਮੌਤ ਹੋ ਗਈ, ਯੂਨਾਨ ਨਹੀਂ ਪਹੁੰਚ ਸਕਿਆ। ਸੋ ਦੋਸਤੋ, ਸਮਾਂ ਰਹਿੰਦਿਆਂ ਜ਼ਰੂਰਤ ਹੁੰਦੀ ਆ ਵੀ ਅਸੀਂ ਹੁਣ ਸਮਝ ਸਕੀਏ ਪਹਿਲੋਂ, ਜਦੋਂ ਸਾਡੇ ਹੱਥ 'ਚ ਆ ਕੁਛ ਅਜੇ ਪੂੰਜੀ ਇਹ ਸਾਹਾਂ ਦੀ, ਤੇ ਇਹਨਾਂ ਨੂੰ ਚੰਗੇ ਚੰਗੇ ਕੰਮਾਂ ਲਈ ਵਰਤੀਏ। ਪਰਮਾਤਮਾ ਨੇ ਭੇਜਿਆ ਸਾਨੂੰ ਦੁਨੀਆ ਤੇ, ਅਸੀਂ ਬੜਾ ਕੁਛ ਚੰਗਾ ਕਰ ਸਕਦੇ ਹਾਂ। ਪਰ ਦੋਸਤੋ ਨਹੀਂ, ਅਸੀਂ ਅਸੀਂ ਧਿਆਨ ਦਿੰਦੇ ਹੀ ਨਹੀਂ ਬਸ, ਕਿਉਂਕਿ ਸੰਸਾਰ ਦੇ ਨਾਲ ਅਸੀਂ ਜੁੜੇ ਆ। ਇਹ ਭੱਜ ਦੌੜ ਜਿਹੜੀ ਇਨਸਾਨ ਦੀ, ਇਹੋ ਹੀ ਇਹਨੂੰ ਬਸ ਲੈ ਲੈਂਦੀ ਹੈ। ਉਹਦੇ ਵਿੱਚ ਹੀ ਸਾਰਾ ਪੂੰਜੀ ਹੈ ਜਿਹੜੀ ਸਾਹ ਦੀ ਹੈ, ਸਾਰੀ ਖਜ਼ਾਨਾ ਇਹ ਖਰਚ ਕਰ ਦਿੰਦਾ। ਤੇ ਜਦੋਂ ਉਹਨੂੰ ਚਾਨਣ ਹੁੰਦਾ ਜੀਵਨ, ਉਦੋਂ ਹੱਥ 'ਚ ਕੁਛ ਨਹੀਂ ਹੁੰਦਾ। ਇਸੇ ਕਰਕੇ ਇਸ ਕਹਾਣੀ ਨਾਲ ਜੋੜ ਕੇ ਤੁਹਾਨੂੰ ਇਹ ਗੱਲ ਸੁਣਾਈ ਆ ਵੀ ਅਸੀਂ ਵੀ ਆਪਣੇ ਸਾਹਾਂ ਦੀ ਅਹਿਮੀਅਤ ਨੂੰ, ਕੀਮਤ ਨੂੰ ਸਮਝਦੇ ਹੋਏ ਜਿਹੜੀ ਬਾਕੀ ਦੀ ਉਮਰ ਸਾਡੇ ਹੱਥ 'ਚ ਆ, ਉਹਨੂੰ ਤਾਂ ਚੰਗੀ ਤਰ੍ਹਾਂ ਵਰਤੀਏ, ਉਹਨੂੰ ਵਧੀਆ ਤਰੀਕੇ ਨਾਲ ਖਰਚ ਕਰੀਏ, ਕੋਈ ਕਿਸੇ ਦਾ ਕੋਈ ਭਲਾ ਹੋਵੇ, ਕੋਈ ਦੁਨੀਆ ਦੇ ਵਿੱਚ ਚੰਗਾ ਕੋਈ ਕਰੀਏ, ਸਾਡਾ ਵੀ ਬਾਅਦ 'ਚ ਕੋਈ ਜਿਹੜਾ ਨਾਂ ਲਵੇ, ਯਾਦ ਕਰੇ। ਗੁਰੂ ਅਰਜਨ ਦੇਵ ਜੀ ਤਾਂ ਹੀ ਸਾਨੂੰ ਆਂਦੇ ਵੀ ਅਗਣਤ ਸਾਹੋ ਆਪਣੀ ਦੇ ਰਾਸ, ਖਾਤ ਪੀਤ ਵਰਤੇ ਅਨੰਦ ਉਲਾਸ। ਕਹਿੰਦੇ ਤੈਨੂੰ ਅਗਣਤ ਸਾਹ ਦਿੱਤੇ ਅਣਗਿਣਤ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਵਰਤ। ਪਰ ਕਹਿੰਦੇ ਤੂੰ ਖਾ ਪੀ ਕੇ ਤੇ ਹੋਰ ਆਨੰਦ ਲੈਂਦੇ ਆ, ਹੋਰ ਮਤਲਬ ਸੁੱਖਾਂ ਦੇ ਵਿੱਚ ਇਹਨਾਂ ਨੂੰ ਗਵਾ ਦਿੰਦਾ, ਤੇ ਜਿਹੜੇ ਕੰਮ ਵਾਸਤੇ ਇਹ ਵਰਤਣੇ ਆ ਉਹ ਤੇ ਤੂੰ ਇਹਨਾਂ ਨੂੰ ਲਾਉਂਦਾ ਨਹੀਂ ਆ। ਜਿਸ ਵਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਘਰ ਪਾਇਆ। ਗੁਰਬਾਣੀ ਵਿੱਚ ਬੜੀਆਂ ਪੰਕਤੀਆਂ ਆਉਂਦੀਆਂ ਜਿਹੜੀਆਂ ਸਾਨੂੰ ਸਮਝਾਉਂਦੀਆਂ ਵੀ ਅਸੀਂ ਦੁਨੀਆ ਤੇ ਕਿਉਂ ਆਏ ਆ ਤੇ ਕੀ ਸਾਡਾ ਫਰਜ਼ ਆ, ਕਾਰਜ ਆ, ਅਸੀਂ ਕੀ ਕਰਨਾ।